ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹੋਰ ਸੁਣਾਓ ਜੀ, ਠੀਕ ਠਾਕ ਹੋ ਸਾਰੇ? ਚੜ੍ਹਦੀ ਕਲਾ ਵਿੱਚ ਹੋ? ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਜਸ ਜਸ਼ਨ ਹਸਾਨ, ਅਸਥਮਾ ਬਾਰੇ ਪੁੱਛਿਆ ਉਹਨਾਂ ਨੇ ਕੋਈ ਅਸਥਮਾ ਬਾਰੇ ਦੱਸੋ। ਕੋਈ ਨਹੀਂ, ਦੇਖਾਂਗੇ, ਤੁਹਾਡੇ ਵਾਸਤੇ ਵੀਡੀਓ ਲੈ ਕੇ ਆਵਾਂਗੇ ਬਹੁਤ ਜਲਦੀ ਆਪਾਂ। ਤੇ ਗਗਨ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ ਵਾਈਟ ਹੈਅਰ ਬਾਰੇ। ਕੋਈ ਗੱਲ ਨਹੀਂ ਜੀ, ਆਪਾਂ ਕਾਫੀ ਵੀਡੀਓ ਪਹਿਲਾਂ ਪਾ ਚੁੱਕੇ ਹਾਂ, ਤੁਸੀਂ ਸਰਚ ਕਰਕੇ ਜਾ ਸਕਦੇ ਹੋ। ਆਪਾਂ ਦੋ ਤਿੰਨ ਆਇਲ ਬਣਾ ਕੇ ਦੱਸੇ ਹੋਏ ਆ ਤੁਹਾਨੂੰ, ਤੁਸੀਂ ਉਹ ਯੂਸ ਕਰੋ ਤੇ ਕਾਫੀ ਹੱਦ ਤੱਕ ਤੁਹਾਨੂੰ ਫਾਇਦਾ ਹੋਊਗਾ। ਤੇ ਅੱਗੇ ਵੀ ਆਪਾਂ ਨਵੀਆਂ ਵੀਡੀਓ ਲੈ ਕੇ ਆਵਾਂਗੇ। ਤੇ ਕਮੈਂਟ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਤੇ ਜਪਸੀਰਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸਿੰਘ ਦੀ ਆਈਡੀ ਤੋਂ ਬਹੁਤ ਬਹੁਤ ਧੰਨਵਾਦ ਜੀ। ਸੁਖਮਨ ਪ੍ਰੀਤ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਪਬਜੀ ਬੈਨ, ਬਹੁਤ ਬਹੁਤ ਧੰਨਵਾਦ ਜੀ। ਸੁਖਮਨਪ੍ਰੀਤ, ਬਹੁਤ ਬਹੁਤ ਧੰਨਵਾਦ ਜੀ। ਪਰਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਗੁਰਲਾਲ ਗੁਲਾਬ ਕੌਰ, ਬਹੁਤ ਬਹੁਤ ਧੰਨਵਾਦ ਜੀ। ਪ੍ਰਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਸਾਹਿਲ ਸੰਧੂ, ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ, ਆਪਾਂ ਨਾਮ ਬੋਲ ਦਿੱਤੇ ਆ ਤੁਹਾਡੇ। ਸੁਬੇਰ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਚਰਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸ ਮੁਕਤਸਰ, ਬਹੁਤ ਬਹੁਤ ਧੰਨਵਾਦ ਜੀ। ਹਰਜੀਤ ਗਿੱਲ, ਬਹੁਤ ਬਹੁਤ ਧੰਨਵਾਦ ਜੀ।
ਤੇ ਚਲੋ ਜੀ, ਆਪਾਂ ਨਾਮ ਬੋਲਤੇ ਜਿੰਨੇ ਕੁ ਆਪਾਂ ਨੂੰ ਕਮੈਂਟ ਆਏ ਹੋਏ ਸੀਗੇ, ਤੇ ਤੁਸੀਂ ਸਾਰੇ ਕਮੈਂਟ ਕਰਿਆ ਕਰੋ ਦੱਬ ਕੇ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਸਾਰਿਆਂ ਦੇ ਤੁਹਾਡੇ ਨਾਮ ਬੋਲਦੇ ਆ ਹਨਾ, ਜਿਹੜੇ ਜਿਹੜੇ ਆਪਾਂ ਨੂੰ ਕਮੈਂਟ ਆਉਂਦੇ ਆ ਤੇ ਆਪਾਂ ਸਾਰਿਆਂ ਦੇ ਨਾਮ ਬੋਲਦੇ ਆ, ਤੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਆਪਾਂ ਤੁਹਾਡੇ ਨਾਮ ਬੋਲਾਂਗੇ। ਤੇ ਅੱਜ ਆਪਾਂ ਝੁਰੜੀਆਂ ਤੇ ਆਪਾਂ ਨੂੰ ਕਾਫੀ ਵਾਰ ਕਮੈਂਟ ਆਏ ਆ ਕਿ ਝੁਰੜੀਆਂ ਬਹੁਤ ਜ਼ਿਆਦਾ ਹੋ ਗਈਆਂ, ਝੁਰੜੀਆਂ ਤੀਹ ਕ੍ਰੋਸ ਨਹੀਂ ਕੀਤਾ, ਝੁਰੜੀਆਂ ਦਿਸਣ ਲੱਗ ਪਈਆਂ, ਸਕਿਨ ਬਹੁਤ ਜ਼ਿਆਦਾ ਡਲ ਲੱਗਦੀ ਆ। ਤੇ ਇੱਕ ਆਪਾਂ ਬਹੁਤ ਹੀ ਦੇਸੀ ਜਿਹਾ ਨੁਸਖਾ ਏ, ਸਿੰਪਲ ਜਿਹਾ, ਤੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੁਹਾਡੇ ਝੁਰੜੀਆਂ ਤੇ ਚੱਕੀਆਂ ਹੀ ਜਾਣਗੀਆਂ ਤੇ ਗਲੋ ਬਹੁਤ ਜ਼ਿਆਦਾ ਆਊਗਾ। ਤੇ ਕਰਨਾ ਕੀ ਆਪਾਂ, ਸਿੰਪਲ ਜਿਹਾ ਹੀ ਕੰਮ ਆ ਆਪਣੇ ਕੋਲੇ। ਆ ਨਾ ਜਿਹੜਾ ਦੁੱਧ ਹੁੰਦਾ ਨਾ, ਜਿਵੇਂ ਆਪਾਂ ਕਹਿੰਦੇ ਸੁੱਕਾ ਦੁੱਧ ਆ ਜਿਹੜਾ, ਇਹ ਆਪਣੀ ਸਕਿਨ ਆਪਣੇ ਤਾਂ ਸੁੱਕਾ ਵੀ ਤੇ ਦੂਸਰਾ ਵੀ ਤੁਸੀਂ ਯੂਸ ਕਰ ਸਕਦੇ ਹੋ, ਠੀਕ ਹੈ। ਤੇ ਆਪਾਂ ਤੁਹਾਨੂੰ ਸੁੱਕੇ ਦੁੱਧ ਵਾਲਾ ਦੱਸ ਦਿੰਨੇ ਆ। ਤੇ ਸੁੱਕੇ ਦੁੱਧ ਦਾ ਜੇ ਕਈ ਵਾਰ ਹੁੰਦਾ ਆਪਣੇ ਘਰੇ ਸੁੱਕਾ ਦੁੱਧ ਨਹੀਂ ਹੈਗਾ, ਤੇ ਤੁਸੀਂ ਕੀ ਕਰਨਾ ਹੈ, ਤੁਸੀਂ ਆਪਣਾ ਜਿਹੜਾ ਆਪਾਂ ਡੇਲੀ ਯੂਸ ਕਰਦੇ ਆ ਘਰੇ ਦੁੱਧ ਹੁੰਦਾ, ਤੁਸੀਂ ਉਹ ਵੀ ਯੂਸ ਕਰ ਸਕਦੇ ਹੋ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਮੈਂ ਤਾਂ ਜਸਟ ਤੁਹਾਨੂੰ ਬਣਾ ਕੇ ਥੋੜ੍ਹਾ ਜਿਹਾ ਦੱਸਦੀ ਹਾਂ। ਆਪਣੇ ਕੋਲੇ ਆ ਨੈਸਲੇ ਦਾ ਸੁੱਕਾ ਦੁੱਧ, ਤੇ ਦਸ ਕੁ ਰੁਪਏ ਦਾ ਪੈਕਟ ਮਿਲ ਜਾਂਦਾ ਆਪਾਂ ਨੂੰ ਬਾਜ਼ਾਰ ਚੋਂ। ਇਹ ਤੁਹਾਨੂੰ ਸ਼ੌਪ ਤੋਂ ਨਾ ਵੈਸੇ ਛੇਤੀ ਨਹੀਂ ਮਿਲਦਾ। ਸ਼ੌਪ ਦੇ ਵਿੱਚ ਉੱਪਰ ਕੀ ਹੁੰਦਾ ਨਾ, ਸ਼ੌਪ ਤੇ ਨਾ ਬਾਹਲੇ ਵੱਡੇ ਹੁੰਦੇ ਆ ਪੈਕਟ। ਤੁਸੀਂ ਜਿਵੇਂ ਕਿ ਮਾਲ ਜਿਹੜੇ ਆਪਾਂ ਕਿਹੜੇ ਚ ਲਿਆਏ ਸੀ, ਸਮਾਰਟ ਬਾਜ਼ਾਰ ਮਾਲ ਵਗੈਰਾ ਜਿਹੜੇ ਆ, ਰਿਲਾਇੰਸ ਵਾਲਿਆਂ ਦੇ, ਉੱਥੋਂ ਤੁਸੀਂ ਲਿਆ ਸਕਦੇ ਹੋ, ਦਸ ਦਸ ਰੁਪਏ ਦਾ ਮਿਲ ਜੂਗਾ। ਤੇ ਆਹ ਆਪਣੇ ਕੋਲ ਹੈਗੀ ਦੇਸੀ ਖੰਡ, ਦੇਸੀ ਖੰਡ ਪੀਸੀ ਹੋਈ ਜਿਹੜੀ ਆਪਾਂ ਕਹਿੰਦੇ, ਖੰਡ ਆਪਣੇ ਫੇਸ ਵਾਸਤੇ, ਵਾਲਾਂ ਵਾਸਤੇ ਬਹੁਤ ਜ਼ਿਆਦਾ ਵਧੀਆ ਚੀਜ਼ ਹੈ। ਤੇ ਉਨਾ ਕੀ ਆਪਾਂ ਸੁੱਕਾ ਦੁੱਧ ਪਾ ਲੈਣਾ, ਉਨੀ ਕੀ ਆਪਾਂ ਇਹਦੇ ਵਿੱਚ ਪੀਸੀ ਹੋਈ ਖੰਡ ਪਾ ਲੈਣੀ ਹੈ। ਉਹ ਬਹੁਤ ਜ਼ਿਆਦਾ ਜਿਵੇਂ ਮਾੜੀ ਆ ਖੰਡ, ਆਪਾਂ ਨੂੰ ਪਤਾ ਹੀ ਹੈ ਨਾ, ਆਪਾਂ ਕਹਿੰਦੇ ਵੀ ਗੁੜ ਦੀ ਚਾਹ ਪੀਏ, ਪਰ ਅੱਜ ਕੱਲ੍ਹ ਤਾਂ ਗੁੜ ਵੀ ਕਿੱਥੇ ਪਿਓਰ ਆਉਂਦਾ ਏ, ਉਹਦੇ ਵਿੱਚ ਵੀ ਮਿਲਾਵਟ ਆ, ਉਹ ਵੀ ਮਿਲਾਵਟ ਆਈ ਜਾਂਦੀ ਹੈ। ਤੇ ਅੱਜ ਇੱਕ ਹੋਰ ਮੈਂ ਤੁਹਾਨੂੰ ਦੱਸਦੀ ਹਾਂ, ਬਹੁਤ ਫਨੀ ਗੱਲ ਜੀ ਹੋਈ ਸਾਡੇ ਨਾਲ ਵੀ। ਤੇ ਅਸੀਂ ਗਏ ਸੀਗੇ ਕਿਤੇ, ਤੇ ਮੈਂ ਤੁਹਾਨੂੰ ਵਾਸ਼ ਕਰਿਆ ਵਾਂ ਫੇਸ, ਫਿਰ ਮੈਂ ਨਾਲ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ ਭੈਣੋ, ਤੇ ਨਾਲੇ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ। ਤੇ ਹਾਂਜੀ, ਵਾਸ਼ ਕਰਕੇ ਆਏ ਆ ਫੇਸ, ਗਲੋ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਏ, ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਏ ਫੇਸ, ਇੱਕਦਮ ਚਮਕਣ ਲੱਗ ਗਿਆ ਤੇ ਟਾਈਟ ਇਦਾਂ ਲੱਗ ਰਿਹਾ ਕਿ ਆਪਾਂ ਨੂੰ ਸਕਿਨ ਨਾ ਟਾਈਟ ਹੋ ਗਈ ਆ, ਜਿਵੇਂ ਬੱਚਿਆਂ ਦੀ ਨੀ ਸਕਿਨ ਹੋ ਜਾਂਦੀ ਇਦਾਂ ਸੌਫਟ ਸੌਫਟ, ਤੇ ਬਹੁਤ ਵਧੀਆ ਸਕਿਨ ਹੋ ਗਈ ਹੈ ਮੇਰੀ ਟਾਈਟ ਟਾਈਟ। ਤੁਸੀਂ ਜ਼ਰੂਰ ਬਣਾ ਕੇ ਲਗਾਇਓ, ਬਿਲਕੁਲ ਹੀ ਸਿੰਪਲ ਜਿਹਾ ਕੰਮ ਆ, ਕੋਈ ਔਖਾ ਕੰਮ ਨਹੀਂ ਗਾ। ਤੇ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਸੀਗੀ, ਖੁਸ਼ ਆ ਆ ਮੈਨੂੰ ਫੜਾ ਕੇ ਜਾਈ ਸੂਟ ਆ ਜਿਹੜਾ, ਤੇ ਹਾਂਜੀ ਭੈਣੋ, ਆਹ ਮੈਂ ਲੈ ਕੇ ਆਂਦਾ ਸੂਟ, ਇਹ ਹੈਗਾ ਵੈਲਵਟ ਦਾ। ਆਹ ਦੇਖੋ ਜੀ, ਵਧੀਆ ਵਾਲੀ ਹੈ ਵੈਸੇ ਵੈਲਵਟ, ਸੋਹਣਾ ਹੈ ਕੱਪੜਾ, ਬਹੁਤ ਸੋਹਣਾ ਹੈ। ਤੇ ਮਜੈਂਟਾ ਕਲਰ, ਰਾਣੀ ਸ਼ੇਡ। ਤੇ ਤੁਹਾਨੂੰ ਦੱਸਦੀ ਆ, ਜਿਵੇਂ ਨਹੀਂ ਆਪਾਂ ਕਹਿ ਦਿੰਦੇ ਆਪਾਂ ਵੀਡੀਓ ਦੇਖਦੇ ਆ ਕਿਸੇ ਦੀ, ਹਨਾ, ਸੂਟਾਂ ਵਾਲੀਆਂ ਖਾਸ ਕਰਕੇ। ਮੈਂ ਇਹ ਭੈਣਾਂ ਨੂੰ ਇਹ ਦੱਸਣਾ ਚਾਹੁੰਦੀ ਆ ਵੀ ਸਾਡੇ ਨਾਲ ਤਾਂ ਅੱਜ ਇਦਾਂ ਹੀ ਹੋਇਆ, ਮਜ਼ਾਕ ਜਿਹਾ ਹੀ ਹੋਇਆ ਇੱਕ ਹਿਸਾਬ ਦਾ, ਹਨਾ। ਅਸੀਂ ਤੇਲ ਮਚਾ ਕੇ, ਅਸੀਂ ਪਤਾ ਮੁਕਤਸਰ ਤੋਂ ਜੈਤੋ ਗਏ ਅਸੀਂ, ਮੇਰੀ ਫਰੈਂਡ ਸੀਗੀ ਨਾਲ, ਉਹਦੇ ਹਸਬੈਂਡ ਸੀਗੇ। ਤੇ ਮੇਰੀ ਫਰੈਂਡ ਨੇ ਹੀ ਮੈਨੂੰ ਕਿਹਾ ਸੀ, ਕਹਿੰਦੇ ਨਾ ਉੱਥੇ ਸਸਤਾ ਮਿਲਦਾ ਹੈ ਕੱਪੜਾ, ਚਲੋ ਆਪਾਂ ਦੁਕਾਨ ਦਾ ਨਾਮ ਨਹੀਂ ਲੈਂਦੇ, ਆਪਾਂ ਤੁਹਾਨੂੰ ਵੈਸੇ ਦੱਸ ਦਿੰਨੇ ਆ ਵੀ ਜੈਤੋ ਗਏ ਅਸੀਂ। ਤੇ ਕਹਿ ਉਹਨੇ ਮੈਨੂੰ ਕਾਫੀ ਵਾਰੀ ਕਿਹਾ, ਮੈਨੂੰ ਕਹਿੰਦੇ ਨਾ ਉੱਥੇ ਬਹੁਤ ਵਧੀਆ ਕੱਪੜਾ ਮਿਲਦਾ, ਬਹੁਤ ਸਸਤਾ ਮਿਲਦਾ ਹੈ, ਆਪਾਂ ਚੱਲਾਂਗੇ। ਮੈਂ ਕਿਹਾ ਠੀਕ ਹੈ, ਮੈਂ ਇਹਨੂੰ ਜੇ ਜਾਣਾ ਹੋਇਆ ਮੈਂ ਦੱਸ ਦਿਓ। ਉਹਨੇ ਮੈਨੂੰ ਸੁਬਾਹ ਕਾਲ ਲਾਈ, ਮੈਨੂੰ ਕਹਿੰਦੀ ਕਿ ਆਪਾਂ ਜਾਵਾਂਗੇ ਅੱਜ। ਮੈਂ ਕਿਹਾ ਠੀਕ ਹੈ। ਤੇ ਚਲੋ ਵੀ ਚਲੇ ਗਏ। ਤੇ ਜੇ ਉੱਥੇ ਗਏ ਤੇ ਜਿਵੇਂ ਨਾਰਮਲੀ ਦੁਕਾਨਾਂ ਦੇ ਵਿੱਚ ਆਪਾਂ ਕਿਸੇ ਵੀ ਸ਼ਹਿਰ ਦੇ ਵਿੱਚ ਲਾ ਲਓ ਵੀ ਤੁਸੀਂ ਕਿਸੇ ਵੀ ਸ਼ਹਿਰ 'ਚ ਰਹਿੰਦੇ ਆ, ਨਾਰਮਲੀ ਜਿਹੜੇ ਸੂਟ ਹੁੰਦੇ ਉੱਦਾਂ ਦੇ ਹੀ ਸੂਟ ਹੈਗੇ, ਉਹੀ ਰੇਟ ਆ ਸੇਮ ਹੀ। ਪਰ ਜਦੋਂ ਵੀਡੀਓ ਬਣਾ ਕੇ ਪਾਉਂਦੇ ਆ ਤੇ ਕੱਟ ਪੀਸ ਕਹਿੰਦੇ, ਕੱਟ ਪੀਸ ਆ ਦੋ ਸੌ ਰੁਪਏ ਦਾ ਏ, ਇਹ ਬਰਬਰੀ ਦਾ ਏ, ਚਨੂਨ ਦਾ ਇਹ ਆ ਉਹ ਆ। ਜੇ ਅਸੀਂ ਉੱਥੇ ਜਾ ਕੇ ਦੇਖਿਆ, ਉਹ ਇੰਨਾ ਬਕਵਾਸ ਕੱਪੜਾ ਕਿ ਉਹ ਤਾਂ ਐਂ ਲੱਗਦਾ ਵੀ ਉਹ ਤਾਂ ਖਰੀਦਣ ਵਾਲਾ ਹੀ ਨਹੀਂਗਾ, ਵੀ ਇੰਨਾ ਬਕਵਾਸ ਆ। ਤੇ ਭੈਣਾਂ ਨੂੰ ਮੈਂ ਇਹ ਚਾਹੁੰਦੀ ਹਾਂ, ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਹਨਾ, ਵੀ ਇੱਦਾਂ ਵੀਡੀਓ ਦੇਖ ਕੇ ਬਿਲਕੁਲ ਨਾ ਜਾਇਆ ਕਰੋ, ਕਿਉਂਕਿ ਨਾ ਬਾਅਦ ਵਿੱਚ ਮਨ ਜਿਹਾ ਦੁਖੀ ਹੋਇਆ ਵੀ ਇੰਨਾ ਤੇਲ ਮਚਾ ਕੇ ਗੱਡੀ ਲੈ ਕੇ ਗਏ ਹਨਾ, ਤੇ ਕੁਛ ਵੀ ਨਹੀਂ ਵਧੀਆ ਨਹੀਂ ਲੱਗਿਆ। ਉਹ ਨਾ ਜਿਹੜਾ ਵੀਡੀਓ 'ਚ ਦਿਖਾਉਂਦੇ ਉਹ ਕੁਛ ਹੋਰ ਹੁੰਦਾ ਏ, ਤੇ ਜਿਹੜਾ ਆਪਾਂ ਨੂੰ ਹੁੰਦਾ, ਆਪਾਂ ਜਦੋਂ ਰੀਅਲ 'ਚ ਜਾ ਕੇ ਦੇਖਦੇ ਉਦੋਂ ਕੁਛ ਹੋਰ ਹੁੰਦਾ। ਫਿਰ ਹਾਰ ਕੇ ਮੈਂ ਆਹ ਲੈ ਕੇ ਆਈ ਹਜ਼ਾਰ ਰੁਪਏ ਦਾ, ਤੇ ਹਜ਼ਾਰ ਰੁਪਏ ਦਾ ਇਹਨੂੰ ਜਿੱਥੋਂ ਮਰਜ਼ੀ ਲੈ ਲਓ। ਪਰ ਇਹ ਸੀਗਾ ਵੀ ਉੱਥੇ ਗਏ ਆ ਤਾਂ ਹੁਣ ਕੁਛ ਨਾ ਕੁਛ ਤਾਂ ਲੈ ਕੇ ਹੀ ਜਾਵਾਂਗੇ ਨਾ। ਤੇ ਇਹਨੂੰ ਇਹ ਹੁੰਦਾ ਵੀ ਇਹ ਤਾਂ ਇੱਥੋਂ ਮੇਰੇ ਵੀ ਸ਼ਹਿਰ ਚੋਂ, ਆਪਾਂ ਨੂੰ ਪਤਾ ਹੀ ਆ ਵੈਲਵਟ ਦਾ ਸੂਟ ਇਹ, ਤੇ ਕਹਿੰਦੇ ਹੁੰਦੇ ਆ ਵੀ ਹਜ਼ਾਰ ਰੁਪਏ ਦਾ ਉਹਨੂੰ ਜਿੱਥੋਂ ਮਰਜ਼ੀ ਲੈ ਲਓ, ਤੇ ਉੱਥੇ ਵੀ ਉਹੀ ਰੇਟ। ਤੇ ਜੋ ਵੀ ਅਸੀਂ ਕਿੰਨੇ ਹੀ ਸੂਟ ਦੇਖੇ, ਆਹ ਕਿੰਨੇ ਦਾ, ਇੰਨੇ ਦਾ ਸੀ, ਇੰਨਾ ਤਾਂ ਸਾਡੇ ਸ਼ਹਿਰ ਚੋਂ ਮਿਲਦਾ ਜਿਹੜੇ ਨੂੰ ਤੁਸੀਂ ਵੀਡੀਓ ਪਾਉਣੇ ਆ। ਤੇ ਉਹ ਪਰ ਬਹੁਤ ਦੁਕਾਨਾਂ ਵਾਲੇ ਇਦਾਂ ਕਰਦੇ, ਦਿਖਾਉਂਦੇ ਕੁਛ ਹੋਰ ਆ, ਜਦੋਂ ਉੱਥੇ ਪਹੁੰਚਦੇ ਆਪਾਂ ਉਦੋਂ ਕੁਛ ਹੋਰ ਹੁੰਦਾ ਏ। ਤੇ ਤੁਸੀਂ ਜਿਹੜੇ ਵੀ ਸ਼ਹਿਰ ਚੋਂ ਕੱਪੜੇ ਲੈਂਦੇ ਹੋ, ਤੁਸੀਂ ਆਪਣੇ ਸ਼ਹਿਰ ਚੋਂ ਦੁਕਾਨ ਤੋਂ ਚੰਗੀ ਤਰ੍ਹਾਂ ਘੁੰਮ ਘਮਾ ਕੇ ਆਪ ਖੁਦ ਆਪਦੇ ਸ਼ਹਿਰ ਚੋਂ ਹੀ ਲਿਆ ਕਰੋ। ਜਦੋਂ ਆਪਾਂ ਇਹ ਦੇਖ ਕੇ ਜਾਂਦੇ ਨਾ ਵੀ ਆਪਾਂ ਨੂੰ ਦੂਸਰੇ ਸ਼ਹਿਰ ਦੇ ਵਿੱਚ ਆ, ਉਹ ਕਿੰਨੀਆਂ ਆਉਂਦੀਆਂ ਵੀਡੀਓ, ਤੁਸੀਂ ਵੀ ਦੇਖਦੇ ਹੋਵੋਗੇ, ਮੈਂ ਵੀ ਦੇਖਦੀ ਹਾਂ ਵੀ ਆਪਾਂ ਫਲਾਨੇ ਆ ਇੱਥੋਂ ਲੁਧਿਆਣੇ ਤੋਂ ਆਈ ਜਾਂਦੀ ਆ, ਆ ਇੱਥੋਂ ਜਲੰਧਰ ਤੋਂ ਆਈ ਜਾਂਦੀ ਹੈ ਵੀਡੀਓ, ਤੇ ਆਪਾਂ ਦੇਖ ਕੇ ਤੇ ਆਪਾਂ ਚਲੇ ਜਾਂਦੇ ਹਾਂ। ਪਰ ਸੇਮ ਹਰ ਜਗ੍ਹਾ ਤੇ ਕੁਝ ਫਰਕ ਨਹੀਂਗਾ, ਤੇ ਐਵੇਂ ਨਾ ਜਾਇਆ ਕਰੋ, ਟਾਈਮ ਵੀ ਵੇਸਟ ਹੁੰਦਾ, ਪੈਸਾ ਵੀ ਵੇਸਟ ਹੁੰਦਾ ਜਦੋਂ ਆਪਾਂ ਤੇਲ ਮਚਾ ਕੇ ਸਾਧਨ ਲੈ ਕੇ ਜਾਂਦੇ ਹਨਾ।
ਤੇ ਬਾਅਦ ਵਿੱਚ ਨਾ ਮਨ ਜਿਹਾ ਦੁਖੀ ਹੁੰਦਾ ਕਿ ਐਵੇਂ ਹੀ ਗਏ, ਇਦੂੰ ਚੰਗਾ ਵੀ ਮੇਰਾ ਸ਼ਹਿਰ ਹੀ ਵਧੀਆ ਏ। ਤੇ ਮੈਂ ਇਹੀ ਕਹਿੰਦੀ ਆ ਕਿ ਕਾਫੀ ਬੁਟੀਕਾਂ ਵਾਲੇ ਭੈਣਾਂ ਹੈਗੀਆਂ ਜਿਹੜੀਆਂ ਵਧੀਆ ਦਿੰਦੀਆਂ ਕੱਪੜੇ, ਪਰ ਕਈ ਭੈਣਾਂ ਐਸੀਆਂ ਵੀ ਹੈਗੀਆਂ, ਇੱਕ ਹੈਗੀ ਆ ਵੀਰਪਾਲ ਕੌਰ, ਆਉਂਦੀ ਹੁੰਦੀ ਆ ਲਹਿਰੇ ਗਾਗੇ ਤੋਂ, ਉਹਨਾਂ ਦਾ ਵੀ ਬਕਵਾਸ ਕੱਪੜਾ ਬਿਲਕੁਲ। ਮੈਂ ਸੂਟ ਮੰਗਵਾ ਲਿਆ ਉਹਨਾਂ ਤੋਂ, ਇੰਨਾ ਜ਼ਿਆਦਾ ਬਕਵਾਸ। ਉਹ ਪਹਿਲਾਂ ਤਾਂ ਭੈਣ ਮੈਨੂੰ ਮਿੰਟ 'ਚ ਮਿੰਟ 'ਚ ਰਿਪਲਾਈ ਦੇਵੇ ਮੈਸੇਜ ਦੀ, ਤੇ ਜਦੋਂ ਮੈਂ ਸੂਟ ਮੰਗਾ ਲਿਆ ਤੇ ਮੈਂ ਕਿਹਾ, ਮੈਂ ਕਿਹਾ ਤੁਸੀਂ ਕਿਹਾ ਤਾਂ ਕੁਝ ਹੋਰ ਸੀਗਾ ਤੇ ਵੀ ਦਿੱਤਾ ਤੁਸੀਂ ਬੇਕਾਰ ਸੂਟ ਭੇਜਿਆ। ਉਹਨੇ ਦੁਬਾਰਾ ਮੈਨੂੰ ਮੈਸੇਜ ਦਾ ਰਿਪਲਾਈ ਨਹੀਂ ਦਿੱਤਾ। ਉਹ ਇੱਦਾਂ ਦੇ ਵੀ ਲੋਕ ਹੈਗੇ ਆ। ਤੇ ਕਾਫੀ ਭੈਣਾਂ ਜਿਹੜੀਆਂ ਵਧੀਆ ਬੁਟੀਕ ਆ ਜਿਨ੍ਹਾਂ ਦੇ ਵਧੀਆ ਕੰਮ ਕਰਦੀਆਂ, ਵਧੀਆ ਕੱਪੜਾ ਲਾ ਕੇ ਦਿੰਦੀਆਂ, ਮਹਿੰਗਾ ਜ਼ਰੂਰ ਆ, ਪਰ ਇਹ ਨਾ ਤੁਸੀਂ ਜਾਇਆ ਕਰੋ ਵੀ ਸਾਨੂੰ ਸਸਤਾ ਮਿਲਦਾ, ਮਹਿੰਗਾ ਬਣਾ ਲਓ। ਹੁਣ ਨਾ ਮੈਂ ਚਲੋ ਆਪਾਂ ਕੋਈ ਮਸ਼ਹੂਰੀ ਨਹੀਂ ਕਰਦੇ ਕਿਸੇ ਦੀ, ਆਪਾਂ ਨਾਰਮਲੀ ਗੱਲ ਕਰਦੇ ਆ। ਗੁਰਮੀਤ ਕੌਰ ਆ ਭੈਣ ਜਿਹੜੀ, ਉਹਨਾਂ ਦਾ ਬੁਟੀਕ ਹੈਗਾ, ਉਹ ਬਹੁਤ ਵਧੀਆ ਕੱਪੜੇ ਮਤਲਬ ਉਹਨਾਂ ਦੇ ਹੁੰਦੇ ਆ। ਮੇਰੀ ਫਰੈਂਡ ਨੇ ਸੂਟ ਮੰਗਵਾਇਆ ਉਹਨਾਂ ਤੋਂ, ਬਹੁਤ ਵਧੀਆ, ਮਹਿੰਗਾ ਜ਼ਰੂਰ ਲਾਉਂਦੇ ਆ ਪਰ ਵਧੀਆ ਹੁੰਦਾ ਕੱਪੜਾ, ਦਿਲ ਨੂੰ ਲੱਗ ਜਾਂਦਾ। ਤੇ ਕਈ ਐਂ ਹੁੰਦਾ ਆਪਾਂ ਐਂ ਕਹਿ ਦਿੰਦੇ ਆ ਵੀ ਚਲੋ ਆਹ ਸਸਤਾ ਦੇ ਰਹੇ, ਪਰ ਜਮਾਂ ਖੋਰ ਦਿੰਦੇ ਆ। ਤੇ ਤੁਸੀਂ ਧਿਆਨ ਰੱਖਿਓ, ਵੀਡੀਓ ਦੇਖ ਕੇ ਕਦੇ ਨਾ ਜਾਇਓ ਵੀ ਹਾਂ ਆਪਾਂ ਉਸ ਤੇ ਵੀਡੀਓ ਪਾਈ ਸੀ ਤੇ ਆਪਾਂ ਚਲੇ ਜਾਈਏ, ਉੱਥੇ ਜਾ ਕੇ ਕੁਝ ਹੋਰ ਹੀ ਮਿਲਦਾ ਏ। ਤੇ ਮੇਰਾ ਤਾਂ ਇੰਨਾ ਮਨ ਜਿਹਾ ਦੁਖੀ ਹੋ ਗਿਆ, ਮੈਂ ਕਿਹਾ ਕਾਹਨੂੰ ਜਾਣਾ ਸੀਗਾ, ਪੂਰਾ ਤਾਂ ਦਿਨ ਲਹਿ ਗਿਆ ਤੇ ਤੇਲ ਮਚਾ ਕੇ ਤੇ ਘਰੇ ਆ ਗਏ। ਤੇ ਹਾਰ ਕੇ ਚਲੋ ਫਿਰ ਖਾਲੀ ਵਜੋਂ ਨਾ ਇੱਕ ਇੱਕ ਦੋ ਦੋ ਸੂਟ ਲੈ ਆਂਦੇ, ਵੀ ਆਹ ਇੱਕ ਮੈਂ ਲੈ ਲਿਆ, ਇੱਕ ਮੇਰੀ ਫਰੈਂਡ ਨੇ ਲੈ ਲਿਆ, ਵੀ ਹੁਣ ਕੁਛ ਤਾਂ ਲੈ ਕੇ ਜਾਈਏ, ਆਏ ਵੀ ਇੰਨੀ ਦੂਰ। ਤੇ ਅੱਗੇ ਤੁਸੀਂ ਧਿਆਨ ਰੱਖਿਓ ਜੀ, ਵੀਡੀਓ ਦੇਖ ਕੇ ਕਦੇ ਵੀ ਨਾ ਜਾਇਓ। ਆਪਦਾ ਸ਼ਹਿਰ ਹੀ ਵਧੀਆ ਹੁੰਦਾ ਏ। ਆਪਦੇ ਸ਼ਹਿਰ ਤੋਂ ਆਪਾਂ ਨੂੰ ਇੱਕ ਜਗ੍ਹਾ ਤੋਂ ਨਹੀਂ ਪਸੰਦ ਆਉਂਦਾ, ਆਪਾਂ ਦੂਸਰੀ ਜਗ੍ਹਾ ਤੇ ਚਲੇ ਜਾਂਦੇ ਹਾਂ। ਤੇ ਜਦੋਂ ਆਪਾਂ ਇੱਕੋ ਹੀ ਦੁਕਾਨ ਤੇ ਜਾਂਦੇ, ਉੱਥੇ ਅਸੀਂ ਗਏ, ਮੇਨ ਇੱਕ ਦੁਕਾਨ ਤੇ ਹੀ ਗਏ, ਦੂਸਰੇ ਦਾ ਆਪਾਂ ਨੂੰ ਪਤਾ ਕੋਈ ਨਹੀਂ ਹਨਾ, ਪਰ ਉੱਥੋਂ ਆਪਾਂ ਨੂੰ ਕੋਈ ਚੀਜ਼ ਨਹੀਂ ਜਚੀ। ਤੇ ਧਿਆਨ ਰੱਖਿਓ ਜੀ। ਤੇ ਮੈਨੂੰ ਇਹ ਹੁੰਦਾ ਕਿ ਚਲੋ ਮੇਰੇ ਨਾਲ ਤਾਂ ਇਦਾਂ ਹੋਇਆ, ਕਿਸੇ ਹੋਰ ਨਾਲ ਨਾ ਹੋਵੇ, ਤੇ ਮੈਂ ਤੁਹਾਨੂੰ ਇਸ ਕਰਕੇ ਦੱਸਿਆ। ਤੇ ਬਾਕੀ ਇਹ ਵਾਲਾ ਆਪਣਾ ਜਿਹੜਾ ਬਣਾ ਕੇ ਆਪਾਂ ਪੈਕ ਜਿਹਾ ਲਾਇਆ, ਤੁਸੀਂ ਜ਼ਰੂਰ ਲਾਇਓ, ਬਹੁਤ ਜ਼ਿਆਦਾ ਫਰਕ ਪੈਂਦਾ ਉਹਦੇ ਨਾਲ। ਦੇਖੋ ਬਹੁਤ ਸੋਹਣਾ ਹੋ ਗਿਆ ਫੇਸ। ਸਿੰਮੋ, ਵਧੀਆ ਆਇਆ ਗਲੋ ਨਾ, ਬਹੁਤ ਸੋਹਣਾ ਲੱਗ ਰਿਹਾ ਮੈਨੂੰ ਆਪਦੇ ਆਪ ਨੂੰ ਐਂ ਜਿਹਾ ਲੱਗੀ ਜਾਂਦਾ ਵੀ ਬੜਾ ਸੋਹਣਾ ਨਾ, ਇਦਾਂ ਬੜਾ ਹੀ ਵਧੀਆ ਲੱਗ ਰਿਹਾ। ਤੇ ਜ਼ਰੂਰ ਬਣਾ ਕੇ ਲਗਾਇਓ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।